ਬਾਬਾ ਜੀ ਸਸਰੀ ਵਾਲਾ ਕੋਈ ਕਰ ਸਕਦੇ ਆ ਮੈਂ ਭਾਈ ਬੁਲਾ ਕੇ ਆ ਤੁਹਾਡੇ ਅੱਗੇ ਅੱਬਾ ਪਾਦੇ ਵਲਉਂਦੇ ਆ ਫਤੇ ਅੱਤੇ ਲੰਦੇ ਆ ਅੱਬਾ ਜੀ ਬਾਬਾ ਜੀ ਦੀ ਵਾਗ ਇੱਕ ਪਾਦੇ ਇਹ ਜਿਹੜਾ ਬੰਦਾ ਵੀ ਦਿਖਾ ਸਕਦੇ ਹਾਂ ਉਹ ਮਤਲਬ ਕਿ ਬਹੁਤ ਵਧੀਆ ਤਰੀਕੇ ਨਾਲ ਸਾਫ ਸਮਾਰ ਕੇ ਤੇ ਪੂਰਾ ਗੰਦੀ ਨਹੀਂ ਹੈ ਜੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸਾਫ ਤੇ ਠੀਕੇ ਨਾਲ ਰੱਖਿਆ ਜਾਂਦਾ ਅੱਬਾ ਜੀ ਦੇ ਨੇ ਆਈ ਆਣਾ ਹੈ ਬਹੁਤ ਵਧੀਆ ਹਨ ਜਮਨ ਕਲੀਨ ਦੇਖ ਲੋ ਉਹ ਇਹਨਾਂ ਨੂੰ ਨਵਾਇਆ ਜਾਂਦਾ ਵਾ ਸੋ ਪ੍ਰੀਜੀ ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿੱਤਾ ਕਰੋਗੇ ਅਜੀ ਚੈਨਲ ਨੂੰ ਤੇ ਆਪਾਂ ਹਜੂਰ ਸਾਹਿਬ ਆਏ ਸੀ ਜਾਂ ਦਰਸ਼ਨ ਮਿਲੇ ਕਰਨ ਆਏ ਸੀ ਤੇ ਬਾਬਾ ਅਨਮੋਲ ਸਿੰਘ ਜੀ ਦੇ ਦੇਖ ਰਹੇ ਹਾਂ ਗੋਬੀ ਸਿੰਘ ਜੀ ਸ਼ਾਹੀ ਸਵਾਰੀ ਅਨਸੂਖੋੜਾ ਜੀ ਬਾਬਾ ਇਹਦਾ ਇਹਨਾਂ ਨੂੰ ਬਾਬਾ ਅਨਮੋਲ ਸਿੰਘ ਜੀ ਕਿਹਾ ਜਾਂਦਾ ਬਹੁਤ ਹੀ ਸੁੰਦਰਤਾ ਤੇ ਸ਼ਾਂਤ ਸੁਭਾਅ ਦੇ ਨੇ ਬੜੇ ਜੱਤ ਤਮੰਨਾ ਸੀ ਇਹਨਾਂ ਨੂੰ ਦੇਖਣ ਦੀ ਤੇ ਅੱਜ ਉਹ ਵੀ ਪੂਰੀ ਹੋ ਗਈ ਚਲੋ ਸਤਗੁਰੂ ਲੈ ਕੇ ਲਾਵੇ ਸਾਰਾ ਜਿੰਨਾ ਪੈਂਟਾ ਬਹੁਤ ਵਧੀਆ ਘਟੀਚਾ